ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੋਈ ਸ਼ਾਇਰ ਤਾਂ ਨਹੀਂ ਹਾਂ, ਪਰ ਜ਼ਿੰਦਗੀ 'ਚ ਕੁਛ ਗੱਲਾਂ ਇੱਦਾਂ ਦੀਆਂ ਨੇ ਜਿਹੜੀਆਂ ਮੈਂ ਆਪਣੇ ਐਕਸਪੀਰੀਅੰਸ ਲਿਖੇ ਹੋਏ ਨੇ, ਆਪਣੀ ਲਾਈਫ ਨੂੰ ਦੇਖ ਕੇ, ਜੋ ਮੇਰੇ ਨਾਲ ਵਾਪਰਿਆ ਪਿਛਲੇ ਸਮੇਂ ਦੇ ਵਿੱਚ, ਜੋ ਮੈਂ ਫੇਸ ਕੀਤਾ ਆਪਣੀ ਜਰਨੀ 'ਚ, ਜਿੰਨੀ ਕੁ ਵੀ ਆ, ਜ਼ਿਆਦਾ ਮੇਰੀ ਜਰਨੀ ਨਹੀਂ ਹਾਲੇ, ਹਾਲੇ ਕੀ ਪਤਾ ਅੱਗੇ ਬਹੁਤ ਕੁਛ ਕਰਨਾ ਵਾ, ਬਟ ਜਿੰਨੀ ਕੁ ਵੀ ਆ ਦੇਖਿਆ ਮੈਂ, ਉਹਦੇ 'ਚ ਮੈਂ ਜੋ ਵੀ ਮਹਿਸੂਸ ਕੀਤਾ, ਮੈਂ ਉਹ ਕੁਛ ਕੁ ਐਕਸਪੀਰੀਅੰਸ ਜਿਹੜੇ ਆ ਉਹ ਮੈਂ ਲਿਖੇ ਨੇ, ਉਹ ਮੈਂ ਸ਼ੇਅਰ ਕਰਦਾ ਅੱਜ। ਮੈਨੂੰ ਨਹੀਂ ਪਤਾ ਕਿਸੇ ਨੂੰ ਚੰਗੇ ਲੱਗਣਗੇ, ਨਹੀਂ ਲੱਗਣਗੇ, ਆਪਣੀ ਆਪਣੀ ਹਰ ਇੱਕ ਦੀ ਸੋਚ ਹੈ, ਬਟ ਮੈਂ ਆਪਣਾ ਪੱਖ ਰੱਖਾਂਗਾ ਕੁਛ। ਪਹਿਲੀ ਚੀਜ਼ ਇਹ ਹੈ ਕਿ ਜ਼ਿੰਦਗੀ ਦੀ ਸਭ ਤੋਂ ਵੱਡੀ ਜ਼ਰੂਰਤ ਕੀ ਆ? ਇਨਸਾਨ ਨੂੰ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਦੀ ਮੌਜੂਦਗੀ 'ਚ ਸਮਝ ਨਹੀਂ ਆਉਂਦੀਆਂ, ਜਾਂ ਕਈ ਵਾਰੀ ਸਮਝ ਵੀ ਆਉਂਦੀਆਂ ਨੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਅਹਿਸਾਸ ਜ਼ਿਆਦਾ ਹੁੰਦਾ ਕਿ ਕੋਈ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਦੇ ਨਾਲ ਪਿਆਰ ਹੋਵੇ ਜਾਂ ਕੁਛ ਵੀ ਕਿਸੇ ਤਰੀ ਤਰੀਕੇ ਦੀ ਵੀ ਚੀਜ਼ ਲਾ ਲਓ। ਅਤੇ ਮੇਰੀ ਜ਼ਿੰਦਗੀ ਦੀ ਜ਼ਰੂਰਤ ਜਿਹੜੀ ਮੈਨੂੰ ਲੱਗਦੀ ਆ, ਪਾਪਾ ਨੇ ਮੇਰੇ। ਪਾਪਾ, ਪਿਓ ਜਾਂ ਡੈਡੀ ਲਫ਼ਜ਼ ਬਹੁਤ ਛੋਟਾ ਆ, ਪਰ ਇਹਦੀ ਕੀਮਤ ਬਹੁਤ ਜ਼ਿਆਦਾ ਆ। ਇੱਕ ਪਿਓ ਜਿਹੜਾ ਆ, ਹਮੇਸ਼ਾ ਆਪਣੇ ਬੱਚਿਆਂ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਦਾ ਤਾਂ ਕਿ ਉਹਦੇ ਬੱਚੇ ਕਿਸੇ ਕਾਬਲ ਬਣ ਸਕਣ। ਠੀਕ ਹੈ ਜੀ, ਸਭ ਦੇ ਹੀ ਬਾਪ ਜਿਹੜੇ ਨੇ ਜਿਉਂਦੇ ਵੱਸਦੇ ਰਹਿਣ, ਸਾਰਿਆਂ ਦੀ ਸੋਚ ਇੱਕੋ ਜਿਹੀ ਹੁੰਦੀ ਆ ਮੇਰੇ ਅਕੋਰਡਿੰਗ। ਜੇ ਕੋਈ ਨਹੀਂ ਇਸ ਚੀਜ਼ ਦੇ ਉੱਤੇ ਫੋਕਸ ਕਰਦਾ ਤਾਂ ਉਹ ਅਗਲੇ ਦੀ ਪਰਸੈਪਸ਼ਨ ਹੋ ਸਕਦੀ ਹੈ, ਅਗਲੇ ਦੀ ਸੋਚ ਹੋ ਸਕਦੀ ਹੈ, ਉਹ 'ਚ ਆਪਾਂ ਕੁਛ ਨਹੀਂ ਕਰ ਸਕਦੇ।
ਮਤਲਬ ਹਰ ਇੱਕ ਬਾਪ ਹੀ ਮਿਹਨਤ ਕਰਦਾ ਆਪਣੇ ਬੱਚੇ ਨੂੰ ਅੱਗੇ ਵਧਾਉਣ ਵਾਸਤੇ ਕਿ ਉਹ ਜ਼ਿੰਦਗੀ ਦੀਆਂ ਸਾਰੀਆਂ ਉਚਾਈਆਂ ਨੂੰ ਛੂਹ ਸਕੇ, ਜਿਹੜੀਆਂ ਕੁਛ ਕਾਰਨਾਂ ਕਰਕੇ ਜਾਂ ਕੁਛ ਉਹਦੀ ਜ਼ਿੰਦਗੀ 'ਚ ਜਿਹੜੀਆਂ ਰੁਕਾਵਟਾਂ ਆਈਆਂ ਹੋਣਗੀਆਂ, ਉਹਨਾਂ ਕਰਕੇ ਉਹ ਫਿਰ ਮਤਲਬ ਉਸ ਮੁਕਾਮ ਤੱਕ ਨਹੀਂ ਪਹੁੰਚ ਸਕੇ। ਉਹ ਆਪਣੇ ਬੱਚੇ ਲਈ ਉਹ ਚੀਜ਼ਾਂ ਸਭ ਅਵੇਲੇਬਲ ਕਰਦਾ, ਹੈ ਨਾ। ਮਤਲਬ ਕਿ ਜਿੱਦਾਂ ਆਪਾਂ ਗੱਲ ਇਹ ਕਹਿ ਸਕਦੇ ਹਾਂ ਕਿ ਉਹ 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 ਸਾਰੀਆਂ ਉਚਾਈਆਂ ਨੂੰ ਛੂਹ ਸਕਣ ਉਹ ਜਿਨ੍ਹਾਂ ਨੂੰ ਉਹਨਾਂ ਨੇ ਕਦੇ ਛੂਹਣ ਬਾਰੇ ਸੋਚਿਆ ਹੁੰਦਾ। ਉਹ ਹਮੇਸ਼ਾ ਇਹ ਸੋਚਦਾ ਕਿ ਜਿਨ੍ਹਾਂ ਕਾਰਨਾਂ ਕਰਕੇ ਮੈਂ ਪਿੱਛੇ ਰਿਹਾ, ਮੇਰੇ ਬੱਚੇ ਨਾ ਕਿਤੇ ਪਿੱਛੇ ਰਹਿ ਜਾਣ। ਅਤੇ ਇੱਕ ਬਾਪ ਇੱਦਾਂ ਦਾ ਹੁੰਦਾ। ਪਰ ਇਸ ਦੁਨੀਆ ਨੂੰ ਅੱਜ ਤੱਕ ਨਹੀਂ ਕੋਈ ਵੀ ਸਮਝ ਸਕਿਆ। ਜਿਨ੍ਹਾਂ ਦੇ ਪਿਓ ਜੀਂਦੇ ਹੁੰਦੇ ਨੇ, ਉਹ ਜੀਂਦੇ ਜੀ ਉਹਨਾਂ ਦੀ ਕਦਰ ਨਹੀਂ ਕਰਦੇ। ਅਤੇ ਕਈ ਜਿਹੜੇ ਮੇਰੇ ਵਰਗੇ ਨੇ, ਉਹ ਪਿਓ ਤੋਂ ਬਿਨਾਂ ਜ਼ਿੰਦਗੀ ਨੂੰ ਸ਼ਰਾਪ ਮੰਨਦੇ ਆ। ਮਾਂ ਬੱਚੇ ਨੂੰ ਨੌ ਮਹੀਨੇ ਆਪਣੇ ਪੇਟ ਦੇ ਵਿੱਚ ਰੱਖਦੀ ਹੈ, ਹੈ ਨਾ। ਬਹੁਤ ਮਾਵਾਂ ਬਾਰੇ ਆਪਾਂ ਬਹੁਤ ਕੁਛ ਲਿਖਿਆ ਵੀ ਵੇਖਦੇ ਹਾਂ, ਸਭ ਕੁਛ ਠੀਕ ਆ, ਨੋ ਡਾਊਟ ਇੱਕ ਮਾਂ ਦੀ ਜਿਹੜੀ ਇੱਕ ਜਗ੍ਹਾ ਆ ਉਹ ਪਿਓ ਕਦੀ ਵੀ ਨਹੀਂ ਲੈ ਸਕਦਾ, ਪਰ ਇੱਕ ਪਿਓ ਦੀ ਜਗ੍ਹਾ ਵੀ ਮਾਂ ਕਦੀ ਨਹੀਂ ਲੈ ਸਕਦੀ, ਹੈ ਨਾ। ਕਿਉਂਕਿ ਪਿਓ ਜਿਹੜਾ ਉਹ ਸਾਰੀ ਜ਼ਿੰਦਗੀ ਬੱਚੇ ਨੂੰ ਇੱਥੇ ਰੱਖਦਾ ਆਪਣੇ ਦਿਮਾਗ 'ਚ, ਉਹਨੂੰ ਚੰਗੇ ਮਾੜੇ ਬਾਰੇ ਦੱਸਦਾ ਆ, ਸਾਰੀ ਉਮਰ ਆਪਣੇ ਬੱਚੇ ਦਾ ਸਾਥ ਦਿੰਦਾ ਆ। ਪਿਓ ਬਣਨ ਵਾਸਤੇ ਬੜਾ ਵੱਡਾ ਜਿਗਰਾ ਚਾਹੀਦਾ। ਲੋਕ ਗੱਲ ਤਾਂ ਕਰ ਦਿੰਦੇ ਆ ਕਿ ਸਾਡੇ ਬੱਚਾ ਨਹੀਂ ਹੋ ਰਿਹਾ ਜਾਂ ਕੁਛ ਵੀ ਕਿਸੇ ਤਰੀਕੇ ਦੀ ਵੀ, ਬਟ ਹੋ ਸਕਦਾ ਆ ਹਾਲੇ ਉਹ ਇੰਨੇ ਕੈਪੇਬਲ ਨਾ ਹੋਵੇ, ਰੱਬ ਨੇ ਉਹ ਜਦੋਂ ਦਾਤ ਬਖਸ਼ਣੀ ਆ, ਉਹ ਜ਼ਿੰਮੇਵਾਰੀਆਂ ਨੂੰ ਨਿਭਾਉਣ ਜੋਗਾ ਹਾਲੇ ਹੋਇਆ ਹੀ ਨਾ ਹੋਵੇ। ਬਟ ਇੱਥੇ ਵੀ ਕਈ ਲੋਜਿਕ ਆ ਜਾਂਦੇ ਆ, ਕਈਆਂ ਨੂੰ ਤਾਂ ਉਹ ਹੀ ਆਪਣੇ ਬੱਚਿਆਂ ਦੀ ਵੀ ਨਹੀਂ ਕਦਰ ਹੁੰਦੀ ਅਤੇ ਬਹੁਤ ਕੁਛ ਆ, ਬਟ ਹਰ ਇੱਕ ਦੇ ਆਪਣੇ ਆਪਣੇ ਐਕਸਪੀਰੀਅੰਸ ਨੇ। ਧੀ ਵਾਸਤੇ ਵੀ ਪਿਓ ਦੀ ਬਹੁਤ ਅਹਿਮੀਅਤ ਹੁੰਦੀ ਹੈ, ਪਰ ਜੋ ਪਿਓ ਦੀ ਪੁੱਤ ਦੀ ਜ਼ਿੰਦਗੀ 'ਚ ਅਹਿਮੀਅਤ ਹੁੰਦੀ ਹੈ ਨਾ, ਉਹਦਾ ਕਰਜ਼ ਪੁੱਤ ਆਪਣੀ ਸਾਰੀ ਜ਼ਿੰਦਗੀ 'ਚ ਨਹੀਂ ਦੇ ਸਕਦਾ, ਕਿਉਂਕਿ ਪਿਓ ਪਿਓ ਹੀ ਹੁੰਦਾ ਹੈ।
ਪਿਓ ਦੇ ਸਿਰ 'ਤੇ ਅਸੀਂ ਮਨ ਮਰਜ਼ੀਆਂ ਕਰਦੇ ਹਾਂ, ਪਰ ਆਪਣੇ ਸਿਰ 'ਤੇ ਸਿਰਫ ਗੁਜ਼ਾਰਾ ਹੁੰਦਾ ਆ। ਪਰ ਇੱਥੇ ਇਹ ਵੀ ਗੱਲ ਆ ਕਿ ਅਸੀਂ ਇਹ ਚੀਜ਼ਾਂ ਜੇ ਆਪਣੇ ਪਿਓ ਬਾਰੇ ਇੰਨੀ ਪੋਜ਼ੀਟਿਵਿਟੀ ਦੇ ਨਾਲ ਕਹਿ ਰਹੇ ਹਾਂ ਨਾ, ਅਤੇ ਆਪਾਂ ਵੀ ਕੱਲ੍ਹ ਨੂੰ ਆਪਣੇ ਬੱਚਿਆਂ ਦੇ ਉੱਦਾਂ ਦੇ ਪਿਓ ਬਣੀਏ ਕਿ ਉਹ ਵੀ ਕੱਲ੍ਹ ਨੂੰ ਕਿਸੇ ਨੂੰ ਇਹ ਚੀਜ਼ਾਂ ਪੋਜ਼ੀਟਿਵ ਵੇ 'ਚ ਦੱਸ ਸਕਣ, ਨਾ ਕਿ ਨੈਗੇਟਿਵ ਵੇ 'ਚ ਦੱਸਣ ਕਿ ਸਾਡੇ ਬਾਪ ਨੇ ਸਾਡੇ ਨਾਲ ਇੱਦਾਂ ਕੀਤਾ, ਕੱਲ੍ਹ ਨੂੰ ਆਪਾਂ ਪਿਓ ਬਣਨਾ, ਹੈ ਨਾ। ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਸੋਚ ਸਮਝ ਕੇ ਹੀ ਸਾਨੂੰ ਆਪਣੇ ਮਾਂ ਬਾਪ ਦੇ ਨਾਲ ਕੁਛ ਵੀ ਉੱਦਾਂ ਦਾ ਵਿਵਹਾਰ ਕਰਨਾ ਚਾਹੀਦਾ ਆ ਕਿ ਕੱਲ੍ਹ ਨੂੰ ਕਰਮਾ ਆ ਇਹ ਇਹ ਘੁੰਮ ਕੇ ਆਉਂਦਾ ਆ ਸਭ 'ਤੇ। ਸੋ ਠੀਕ ਆ, ਬਾਕੀ ਚਲੋ ਜੋ ਵੀ, ਪਰ ਮੈਂ ਇਹ ਚੀਜ਼ ਸੋਚਦਾ ਕਿ ਪਿਓ ਬ ਹਰ ਇੱਕ ਬੱਚੇ ਦੇ ਜ਼ਿੰਦਗੀ ਦੇ ਵਿੱਚ ਉਹਦੇ ਆਖਰੀ ਪੜਾਅ ਤੱਕ ਰਹਿਣਾ ਚਾਹੀਦਾ ਹੈ, ਕਿਉਂਕਿ ਪਿਓ ਤੋਂ ਬਿਨਾਂ ਫੈਸਲੇ ਲੈਣੇ ਕਈ ਵਾਰੀ ਬੜੇ ਔਖੇ ਹੋ ਜਾਂਦੇ ਆ। ਬੜਾ ਕੁਝ ਇੱਥੋਂ ਸਮਝ ਨਹੀਂ ਲੱਗਦੀ ਕਈ ਵਾਰੀ ਵੀ ਕੀ ਕਰੀਏ। ਸੋ ਪਿਓ ਦੀ ਕਦਰ ਕਰੋ ਜਿਨ੍ਹਾਂ ਦੇ ਹੈਗੇ ਆ, ਅਤੇ ਜਿਹੜੇ ਮੇਰੇ ਵਰਗਿਆਂ ਦੇ ਬਾਪ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਉਹਨਾਂ ਨੂੰ ਪੋਜ਼ੀਟਿਵਿਟੀ ਦੇ ਨਾਲ ਯਾਦ ਕਰਿਆ ਕਰੋ ਤਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਬਾਕੀ ਮੈਂ ਕੋਈ ਇੰਨਾ ਸਿਆਣਾ ਨਹੀਂ ਆ ਕਿ ਬੜਾ ਮੈਂ ਕੋਈ ਲੈਕਚਰਾਰ ਹਾਂ ਜਾਂ ਕੁਛ ਆ। ਮੈਂ ਇੱਕ ਬਿਲਕੁਲ ਨੋਰਮਲ ਜਿਹਾ, ਕਦੀ ਕੈਮਰੇ ਦੇ ਸਾਹਮਣੇ ਮੈਂ ਕਦੀ ਗੱਲ ਵੀ ਨਹੀਂ ਕੀਤੀ ਕਿਸੇ ਦੇ ਨਾਲ। ਮਤਲਬ ਉੱਦਾਂ ਵੀਡੀਓ ਕਾਲਸ 'ਤੇ ਬਹੁਤ ਵਾਰੀ ਕਰੀਦੀਆਂ ਨੇ, ਬਟ ਇਸ ਤਰ੍ਹਾਂ ਕਦੀ ਨਹੀਂ ਮੈਂ ਗੱਲ ਕੀਤੀ। ਫਸਟ ਐਕਸਪੀਰੀਅੰਸ ਹੈ ਮੇਰਾ। ਜੇ ਚੰਗਾ ਲੱਗੇ ਤਾਂ ਵਧੀਆ ਗੱਲ ਹੈ, ਨਹੀਂ ਲੱਗੂਗਾ ਤਾਂ ਤਾਂ ਵੀ ਕੋਈ ਗੱਲ ਨਹੀਂ।